ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਬੰਦੇ ਨੂੰ ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ। ਹੁਣ ਪਿਛੋਕੜ ਦੇ ਕਈ ਅਰਥ ਨਿਕਲਦੇ ਨੇ ਔਰ ਕਈ ਐਂਗਲਾਂ ਤੋਂ ਨਿਕਲਦੇ ਨੇ। ਮੈਂ ਕੇਵਲ ਇੱਕ ਐਂਗਲ ਦੀ ਗੱਲ ਕਰਨ ਲੱਗਾ, ਉਹ ਹੈ ਮਾਇਕ ਐਂਗਲ, ਧਨ ਵਾਲਾ ਐਂਗਲ। ਕਿਉਂਕਿ ਬਹੁਤ ਵਾਰ ਇੰਟਰਵਿਊ ਦੇ ਦੌਰਾਨ ਮੈਂ ਕਈਆਂ ਕੋਲੋਂ ਇਹ ਗੱਲ ਸੁਣੀ ਵੀ ਮੇਰੇ ਕੋਲ ਖਾਣ ਵਾਸਤੇ ਭੋਜਨ ਨਹੀਂ ਸੀ, ਪਹਿਨਣ ਵਾਸਤੇ ਕੱਪੜਾ ਨਹੀਂ ਸੀ, ਸਿਰ ਦੇ ਉੱਤੇ ਛੱਤ ਦਾ ਸਹਾਰਾ ਨਹੀਂ ਸੀ, ਪਰ ਅੱਜ ਬਹੁਤ ਕੁਝ ਹੈ। ਹੁਣ ਜੇ ਉਹ ਪਿੱਛੇ ਨੂੰ ਚੇਤਾ ਰੱਖੇਗਾ ਤੇ ਉਹਨੂੰ ਜੋ ਅੱਜ ਚੀਜ਼ਾਂ ਉਹਦੇ ਕੋਲ ਨੇ ਉਹਦਾ ਵੀ ਆਨੰਦ ਮਿਲੇਗਾ, ਤੇ ਜੇ ਆਉਣ ਵਾਲੇ ਸਮੇਂ ਦੇ ਅੰਦਰ ਕੁਝ ਮਿਲੇਗਾ ਉਹਦਾ ਵੀ ਆਨੰਦ ਮਿਲੇਗਾ। ਤੋ ਪਿਛੋਕੜ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਦੂਸਰਾ, ਪਰਮ ਸਤਾ ਪ੍ਰਮਾਤਮਾ, ਨਿਰੰਕਾਰ, ਅੱਲਾ, ਅਕਾਲ ਪੁਰਖ, ਵਾਹਿਗੁਰੂ, ਉਹਦਾ ਨਾਂ ਕੁਝ ਵੀ ਰੱਖ ਲਓ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਜੋ ਤੁਹਾਡੇ ਕੋਲ ਹੈ, ਜੋ ਅੱਜ ਤੁਹਾਡੇ ਕੋਲ ਹੈ, ਅਗਰ ਆਪਣੇ ਪਿਛੋਕੜ ਨੂੰ ਚੇਤੇ ਵਿੱਚ ਰੱਖੋਗੇ ਤਾਂ ਜੋ ਅੱਜ ਤੁਹਾਡੀ ਝੋਲੀ ਵਿੱਚ ਹੈ ਇਹਨੂੰ ਵੇਖ ਕੇ ਪਿੱਛੇ ਨੂੰ ਯਾਦ ਕਰੋਗੇ, ਤੁਹਾਨੂੰ ਖਾਣ ਦਾ ਵੀ ਆਨੰਦ ਆਏਗਾ, ਪਹਿਨਣ ਦਾ ਵੀ ਆਨੰਦ ਆਏਗਾ, ਹੰਡਾਉਣ ਦਾ ਵੀ ਆਨੰਦ ਆਏਗਾ। ਦੂਜੀ ਗੱਲ, ਇੱਕ ਪਾਸੇ ਜੋ ਤੁਹਾਡੀ ਝੋਲੀ ਵਿੱਚ ਅੱਜ ਹੈ ਉਹਨੂੰ ਰੱਖ ਲਓ, ਉਹਦੇ ਪੈਰਲਲ ਜੋ ਤੁਹਾਡੇ ਕੋਲ ਨਹੀਂ ਹੈ ਪਰ ਦੂਜਿਆਂ ਦੇ ਕੋਲ ਹੈ ਉਹਨੂੰ ਰੱਖ ਲਓ। ਫਿਰ ਨਾ ਤੁਹਾਨੂੰ ਖਾਣ ਦਾ ਆਨੰਦ, ਨਾ ਪਹਿਨਣ ਦਾ ਆਨੰਦ, ਨਾ ਹੰਡਾਉਣ ਦਾ ਆਨੰਦ। ਇਹ ਸਕੂਨ, ਇਹ ਸੁੱਖ ਕਦੋਂ ਮਿਲਦਾ ਹੈ? ਭੋਜਨ, ਕੱਪੜਾ ਜਾਂ ਬਾਕੀ ਸੁੱਖ ਸਾਧਨਾਂ ਵਿੱਚੋਂ ਜਦੋਂ ਅੱਜ ਵਾਲੀ ਚੀਜ਼ ਨੂੰ ਵੇਖਦੇ ਹੋ ਤੇ ਆਪਣਾ ਪਿਛਲਾ ਸਮਾਂ ਚੇਤਾ ਰੱਖਦੇ ਹੋ ਵੀ ਮੇਰੇ ਕੋਲ ਮਕਾਨ ਨਹੀਂ ਸੀ, ਪਰ ਅੱਜ ਮੇਰੇ ਕੋਲ ਆਲੀਸ਼ਾਨ ਕੋਠੀ ਹੈ, ਬੰਗਲਾ ਹੈ। ਮੇਰੇ ਕੋਲ ਖਾਣ ਲਈ ਭੋਜਨ ਨਹੀਂ ਸੀ ਹੁੰਦਾ, ਮੈਂ ਜੂਠਨ ਚੁੱਕ ਚੁੱਕ ਕੇ ਗੁਜ਼ਾਰਾ ਕਰਦਾ ਰਿਹਾ, ਪਰ ਅੱਜ ਤੇ ਮੇਰੇ ਕੋਲ 36 ਕਿਸਮ ਦਾ ਭੋਜਨ ਹੈ। ਮੈਂ ਮੰਗ ਮੰਗ ਕੇ ਪਾਉਣ ਵਾਲਾ ਕੱਪੜਾ, ਪਰ ਅੱਜ ਮੈਂ ਲੋਕਾਂ ਨੂੰ ਦੇਣ ਦੀ ਯੋਗਤਾ ਵੀ ਰੱਖਦਾ, ਰੇਸ਼ਮ ਅਲਮਾਰੀਆਂ ਦੇ ਨਾਲ ਭਰੇ ਨੇ, ਫਿਰ ਰੇਸ਼ਮ ਦਾ ਆਨੰਦ ਆਏਗਾ, ਸਵਾਦ ਆਏਗਾ। ਤੇ ਜੇ ਅੱਜ ਝੋਲੀ ਵਿੱਚ ਉਹਨੂੰ ਵੇਖਿਆ, ਜੋ ਨਹੀਂ ਹੈ ਉਹਨੂੰ ਵੇਖਿਆ, ਤੇ ਫਿਰ ਸੁੱਖ ਨੇੜੇ ਤੇੜੇ ਵੀ ਨਹੀਂ ਰਹੇਗਾ। ਯਾਦ ਹੋਵੇ ਕਿ ਕੱਲ੍ਹ ਨਹੀਂ ਸੀ ਤੇ ਅੱਜ ਮੇਰੇ ਕੋਲ ਬਹੁਤ ਜ਼ਿਆਦਾ ਹੈ। ਤੋ ਖੈਰ, ਜਦੋਂ ਤੁਸੀਂ ਆਪਣਾ ਪਿਛੋਕੜ ਚੇਤਾ ਰੱਖਦੇ ਹੋ, ਉਹਦੇ ਨਾਲ ਤੁਹਾਡੀ ਬੁੱਧ ਵੀ ਨਹੀਂ ਬਦਲਦੀ, ਤੁਹਾਡੇ ਵਿਚਾਰ ਵੀ ਨਹੀਂ ਬਦਲਦੇ। ਈਗੋ ਕਦੋਂ ਆਉਂਦੀ? ਜਦੋਂ ਕੇਵਲ ਇਹ ਵੇਖਿਆ ਜਾਂਦਾ ਹੈ ਕਿ ਮੇਰੇ ਕੋਲ ਅੱਜ ਮਕਾਨ ਬੜਾ ਵੱਡਾ ਹੈ, ਤੇ ਜਿਹਦੇ ਕੋਲ ਬਰਾਬਰ ਤੇ ਛੋਟਾ ਮਕਾਨ ਹੈ, ਉਹ ਵੇਖ ਕੇ ਈਗੋ ਆ ਜਾਂਦੀ, ਹੰਕਾਰ ਬਣ ਜਾਂਦਾ, ਲੈ ਇਹਦੀ ਤੇ ਛੋਟੀ ਜਿਹੀ ਝੋਪੜੀ ਹੈ, ਛੋਟਾ ਜਿਹਾ ਮਕਾਨ ਹੈ, ਥੋੜ੍ਹੀ ਜਿਹੀ ਜਗ੍ਹਾ ਤੇ ਹੈ, ਤੇ ਮੇਰਾ ਤੇ ਮਕਾਨ ਬੜਾ ਵੱਡਾ, ਹੰਕਾਰ। ਪਰ ਜਦੋਂ ਤੈਨੂੰ ਤੇਰਾ ਪਿੱਛਾ ਚੇਤਾ ਰਹੇਗਾ ਵੀ ਨਹੀਂ, ਜਿੰਨੀ ਜਗ੍ਹਾ ਦੇ ਅੰਦਰ ਇਹਦਾ ਮਕਾਨ ਹੈ, ਜਿਵੇਂ ਦਾ ਇਹਦਾ ਮਕਾਨ ਹੈ, ਮੇਰੇ ਕੋਲ ਤੇ ਐਵੇਂ ਦਾ ਵੀ ਨਹੀਂ ਸੀ।
ਮੈਂ ਤੇ ਛੱਪਰ ਦੇ ਅੰਦਰ ਗੁਜ਼ਾਰਾ ਕਰਦਾ ਰਿਹਾ, ਝੁੱਗੀ ਦੇ ਅੰਦਰ ਗੁਜ਼ਾਰਾ ਕਰਦਾ ਰਿਹਾ। ਤੇ ਫਿਰ ਜਿੰਨੇ ਮਰਜ਼ੀ ਵੱਡੇ ਮਕਾਨ ਦੇ ਅੰਦਰ ਰਹੋਗੇ, ਬੰਗਲੇ ਦੇ ਅੰਦਰ ਰਹੋਗੇ, ਪਰ ਈਗੋ ਨਹੀਂ ਆਏਗੀ। ਈਗੋ ਨਹੀਂ ਆਏਗੀ, ਤੁਹਾਡੇ ਰਿਸ਼ਤੇ ਬਰਕਰਾਰ ਰਹਿਣਗੇ। ਗਵਾਂਢੀ ਦੇ ਨਾਲ ਨਫ਼ਰਤ ਨਹੀਂ ਪਾਲੋਗੇ, ਗਵਾਂਢੀ ਦੇ ਨਾਲ ਈਗੋ ਦੇ ਨਾਲ ਬੋਲੋਗੇ ਨਹੀਂ, ਪੇਸ਼ ਨਹੀਂ ਆਓਗੇ। ਗਵਾਂਢੀ ਸਗੋਂ ਚਾਰ ਗੁਣਾ ਤੁਹਾਡੀ ਇੱਜ਼ਤ ਕਰੇਗਾ ਵੀ ਲੈ, ਬੰਦਾ ਅਮੀਰ ਵੀ ਬੜਾ ਹੈ, ਘਰ ਵੀ ਵੱਡਾ ਹੈ, ਪਰ ਕਦੇ ਇਹਨੇ ਇਦਾਂ ਦੀ ਈਗੋ ਨਹੀਂ ਵਿਖਾਈ ਕਿ ਮੇਰਾ ਘਰ ਵੱਡਾ ਤੇ ਤੇਰਾ ਘਰ ਛੋਟਾ। ਕਦੇ ਇਹਨੇ ਹੰਕਾਰ ਨਹੀਂ ਜਤਾਇਆ, ਸਗੋਂ ਮੇਰੀ ਝੁੱਗੀ ਵਿੱਚ ਵੀ ਆਣ ਕੇ ਬਹਿ ਜਾਂਦਾ ਹੈ, ਮੇਰੇ ਨਾਲ ਵੀ ਗੱਲਬਾਤ ਕਰਦਾ ਹੈ, ਮੇਰੇ ਕੋਲ ਵੀ ਬਹਿ ਕੇ ਖਾ ਪੀ ਲੈਂਦਾ ਹੈ। ਖੈਰ, ਜਦੋਂ ਪਿੱਛਾ ਚੇਤੇ ਰੱਖੋਗੇ ਤੇ ਅੱਜ ਤੁਹਾਡੇ ਕੋਲ ਨੇ 36 ਪ੍ਰਕਾਰ ਦੇ ਪਕਵਾਨ ਭੋਜਨ ਖਾਣ ਵਾਸਤੇ, ਤੁਹਾਡੇ ਬਰਾਬਰ ਇੱਕ ਹੋਰ ਗਵਾਂਢੀ ਹੈ ਤੁਹਾਡਾ, ਤੁਹਾਡਾ ਰਿਸ਼ਤੇਦਾਰ ਹੈ, ਉਹਦੇ ਕੋਲ ਖਾਣ ਵਾਸਤੇ ਬਹੁਤ ਘੱਟ ਹੈ। ਉਹਦੀ ਥਾਲੀ ਵੱਲ ਵੇਖ ਕੇ, ਉਹਦੇ ਚੌਂਕੇ ਵੱਲ ਵੇਖ ਕੇ ਤੁਹਾਡੇ ਮਨ ਦੇ ਅੰਦਰ ਆਇਆ ਹੰਕਾਰ ਵੀ ਲੈ, ਇਹ ਤੇ ਜਵਾਰ ਬਾਜਰੇ ਦੀ ਸੁੱਕੀ ਰੋਟੀ ਖਾ ਰਿਹਾ ਹੈ, ਇਹਦੇ ਕੋਲ ਖਾਣ ਲਈ ਕੁਝ ਨਹੀਂ ਹੈ, ਸਬਜ਼ੀ ਨਹੀਂ ਹੈ, ਚਾਹ ਬਣਾਉਣੀ ਹੈ, ਦੁੱਧ ਨਹੀਂ ਹੈ, ਮਿੱਠਾ ਪੱਤੀ ਨਹੀਂ ਹੈ, ਇਹ ਗਰੀਬ, ਇਹਦੇ ਸਾਹਮਣੇ ਤੇ ਮੈਂ ਬਹੁਤ ਅਮੀਰ ਹਾਂ, ਮੈਂ ਰਾਜਿਆਂ ਵਰਗੀ ਜ਼ਿੰਦਗੀ ਬਤੀਤ ਕਰ ਰਿਹਾ। ਜੇ ਤੁਹਾਡੇ ਅੰਦਰ ਇਹ ਖਿਆਲ ਬਣਿਆ ਤੇ ਈਗੋ ਆਏਗੀ, ਈਗੋ ਆਏਗੀ, ਤੁਹਾਡਾ ਰਿਸ਼ਤਾ ਤਾਰ-ਤਾਰ ਹੋ ਜਾਏਗਾ, ਦਰਾੜ ਬਣ ਜਾਏਗੀ। ਜੇ ਉਹਦੇ ਵੱਲੋਂ ਵੇਖ ਕੇ ਤੇ ਤੁਹਾਨੂੰ ਤੁਹਾਡਾ ਪਿਛਲਾ ਸਮਾਂ ਚੇਤੇ ਵਿੱਚ ਆਇਆ ਬਈ ਅੱਜ ਜਿਵੇਂ ਦੀ ਹਾਲਾਤ ਇਹਦੀ ਹੈ, ਇਹਦੇ ਨਾਲੋਂ ਵੀ ਬਦਰ ਹਾਲਾਤ ਮੇਰੇ ਕੋਲ ਸੀ, ਇਹਦੇ ਨਾਲੋਂ ਵੀ ਦੁਰਕਾਰੀ ਹੋਈ ਹਾਲਾਤ ਮੇਰੇ ਕੋਲ ਸੀ, ਤੇ ਫਿਰ ਦੱਸੋ ਤੁਸੀਂ ਆਪਣੇ ਆਪ ਹੀ ਹੰਕਾਰ ਬਣਾ ਲਓਗੇ? ਤੇ ਹੰਕਾਰ ਦਾ ਬੋਲ ਉਹਨੂੰ ਰਿਸ਼ਤੇਦਾਰ ਨੂੰ ਜਾਂ ਗਵਾਂਢੀ ਨੂੰ ਬੋਲ ਲਓਗੇ? ਤੇ ਉਸ ਹਾਲਾਤ ਦੇ ਅੰਦਰ ਰਿਸ਼ਤੇਦਾਰ ਨੂੰ, ਤੁਸੀਂ ਅਮੀਰੀ ਵਿੱਚ, ਉਹ ਗਰੀਬੀ ਵਿੱਚ ਹੈ, ਤੁਸੀਂ ਜਦੋਂ ਜਾ ਕੇ ਘੁੱਟ ਕੇ ਗਲਵੱਕੜੀ ਪਾਓਗੇ ਨਾ, ਉਹਨੇ ਤੁਹਾਡੇ ਤੋਂ ਲੈਣਾ ਕੁਝ ਨਹੀਂ, ਮੰਗਣਾ ਕੁਝ ਨਹੀਂ, ਇੰਨੇ ਨਾਲ ਹੀ ਗਦਗਦ ਹੋ ਜਾਏਗਾ ਕਿ ਮੇਰਾ ਰਿਸ਼ਤੇਦਾਰ ਅਮੀਰ ਜ਼ਰੂਰ ਹੈ, ਪਰ ਅੱਜ ਵੀ ਉਹਦੇ ਅੰਦਰ ਸੋਚ ਉਹੀ ਹੈ, ਅੱਜ ਵੀ ਉਹ ਰਿਸ਼ਤਿਆਂ ਦੀ ਕਦਰ ਨੂੰ ਪਛਾਣਦਾ ਹੈ। ਪਰ ਤੁਸੀਂ ਤੇ ਈਗੋ ਵਿੱਚ ਆ ਜਾਂਦੇ ਹੋ। ਥੋੜ੍ਹੀ ਜਿਹੀ ਕਾਰ ਚੰਗੀ ਆਈ ਤਾਂ ਹੰਕਾਰ, ਮਕਾਨ ਚੰਗਾ ਆਇਆ ਤਾਂ ਹੰਕਾਰ, ਕੱਪੜਾ ਚੰਗਾ ਆਇਆ ਤੇ ਕਾਲਰ ਚੁੱਕ ਚੁੱਕ ਕੇ ਵਹਿੰਦੇ ਰਹਿੰਦੇ ਹੋ ਤਾਂ ਹੰਕਾਰ। ਕੁਦਰਤ ਦਾ ਨਿਯਮ ਹੈ ਕਿ ਭੁੱਖਾ ਹੀ ਰੋਟੀ ਦਾ ਸਵਾਦ ਲੈ ਸਕਦਾ ਹੈ। ਤੁਹਾਨੂੰ ਤੁਹਾਡੇ ਕੋਲ ਜਿਹੜੀਆਂ ਅੱਜ ਦਾਤਾਂ ਨੇ, ਇਹਨਾਂ ਦਾ ਸਵਾਦ ਮਿਲੇ, ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਸਵਾਦ ਮਿਲੇ। ਮੈਨੂੰ ਲੱਗਦਾ ਹੈ ਕੁਦਰਤ ਨੇ ਤਾਂ ਤੁਹਾਨੂੰ ਥੋੜ੍ਹਾ ਸਮਾਂ ਭੁੱਖ ਦਿੱਤੀ ਤਾਂ ਕਿ ਤੁਸੀਂ ਸਵਾਦ ਲੈ ਸਕੋ। ਪਰ ਜਿਵੇਂ ਉਹਨੇ ਦਾਤਾਂ ਦਿੱਤੀਆਂ, ਤੁਸੀਂ ਆਪਣਾ ਪਿਛੋਕੜ ਹੀ ਭੁੱਲ ਕੇ ਬਹਿ ਗਏ। ਰਸ ਉਦੋਂ ਹੀ ਆਉਂਦਾ ਹੈ, ਸਵਾਦ ਉਦੋਂ ਹੀ ਆਉਂਦਾ ਹੈ ਜਦੋਂ ਪਿੱਛਾ ਚੇਤੇ ਰਹਿੰਦਾ ਹੈ। ਰੋਟੀ ਦਾ ਓਨਾ ਵੱਧ ਸਵਾਦ ਮਿਲਦਾ ਹੈ ਜਦੋਂ ਬੰਦੇ ਨੂੰ ਡਾਢੀ ਭੁੱਖ ਲੱਗੀ ਹੋਵੇ, ਕੜਾਕੀ ਭੁੱਖ ਲੱਗੀ ਹੋਵੇ। ਪਿਛੋਕੜ ਚੇਤਾ ਰੱਖਣ ਦਾ ਇੱਕ ਹੋਰ ਵੀ ਲਾਭ ਹੈ।
ਭਈ ਤੁਸੀਂ ਜਿਸ ਵੀ ਕੰਡੀਸ਼ਨ ਵਿੱਚ ਹੋ, ਹਾਲਾਤ ਵਿੱਚ ਹੋ, ਜਿੱਥੇ ਵੀ ਖੜ੍ਹੇ ਹੋ, ਜਿੱਥੇ ਵੀ ਬੈਠੇ ਹੋ, ਜਿੱਥੇ ਵੀ ਰਹਿ ਰਹੇ ਹੋ, ਉਹਦੇ ਨਾਲ ਧੱਕਾ ਨਹੀਂ ਕਰੋਗੇ। ਤੁਹਾਡੇ ਵਿੱਚ ਹੰਕਾਰ ਨਹੀਂ ਬਣੇਗਾ, ਕਿਸੇ ਨਾਲ ਵਧੀਕੀ ਨਹੀਂ ਕਰੋਗੇ। ਵਧੀਆ ਨਹੀਂ ਕਰੋਗੇ ਤੇ ਤੁਹਾਡੀ ਸੋਚ ਜਿਹੜੀ ਉਹ ਚੰਗੀ ਬਣੀ ਰਹੇਗੀ। ਉਹ ਸੋਚ ਦੇ ਕਰਕੇ, ਸੁਭਾਅ ਦੇ ਕਰਕੇ ਤੁਹਾਨੂੰ ਸਕੂਨ ਮਿਲਦਾ ਰਹੇਗਾ ਔਰ ਉਹ ਹਰ ਵਕਤ ਮਿਲਦਾ ਰਹੇਗਾ, ਜੇ ਆਪਣਾ ਪਿਛੋਕੜ ਚੇਤਾ ਰੱਖੋਗੇ। ਅਖੀਰ ਤੇ ਗੱਲ ਕਹਿ ਦਿਆਂ, ਪਿਛੋਕੜ ਚੇਤਾ ਰੱਖਣ ਦੇ ਨਾਲ ਜੋ ਵਾਹਿਗੁਰੂ ਨੇ ਅੱਜ ਤੁਹਾਡੀ ਝੋਲੀ ਦੇ ਅੰਦਰ ਦਾਤਾਂ ਪਾਈਆਂ ਨੇ, ਉਹਨਾਂ ਨੂੰ ਖਾਣ ਦਾ, ਪਹਿਨਣ ਦਾ, ਵਰਤਣ ਦਾ, ਹੰਢਾਉਣ ਦਾ ਰਸ ਕਈ ਗੁਣਾ ਵੱਧ ਜਾਏਗਾ। ਪਿਛੋਕੜ ਨੂੰ ਭੁੱਲੋਗੇ, ਸਭ ਕੁਝ ਤੁਹਾਡੇ ਕੋਲ ਹੋਏਗਾ, ਕਲਪਦੇ ਮਿਲੋਗੇ, ਕੁਰਝਦੇ ਮਿਲੋਗੇ, ਰੋਂਦੇ ਮਿਲੋਗੇ, ਕੁਰਲਾਉਂਦੇ ਮਿਲੋਗੇ, ਪਰ ਉਹਦਾ ਕੋਈ ਰਾਹ ਤੁਹਾਨੂੰ ਨਹੀਂ ਮਿਲੇਗਾ, ਉਹਦੀ ਕੋਈ ਵਿਧੀ ਵਿਧਾਨ ਨਹੀਂ ਮਿਲੇਗੀ। ਇੱਕੋ ਹੀ ਹੈ, ਪਿਛੋਕੜ ਚੇਤਾ ਰੱਖੋ ਤੇ ਵਰਤਦੇ ਰਹੋ, ਖਾਂਦੇ ਰਹੋ, ਗਰੀਬਾਂ ਨੂੰ ਦੁਖੀ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।